ਬੜੇ ਚਾਵਾਂ ਨਾਲ ਮਹਿਜ ਸਵਾ ਮਹੀਨਾ ਪਹਿਲਾਂ ਫਰੀਦਕੋਟ ਦੇ ਪਰਿਵਾਰ ਵੱਲੋਂ ਆਪਣੀ ਧੀ ਨੂੰ ਕੈਨੇਡਾ ਚੰਗੇ ਭਵਿੱਖ ਲਈ ਭੇਜਿਆ ਗਿਆ ਸੀ, ਪਰ ਉਸ ਦੀ ਮੌਤ ਦੀ ਸਮਾਚਾਰ ਆਉਣ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਫਰੀਦਕੋਟ ਦੀ ਬਲਵੀਰ ਬਸਤੀ ਦੀ ਰਹਿਣ ਵਾਲੀ ਨਵਨੀਤ ਕੌਰ ਪੁੱਤਰੀ ਗੁਰਪ੍ਰਤਾਪ ਸਿੰਘ, ਜਿਸ ਦੀ ਸ਼ਾਦੀ ਅਕਤੂਬਰ ਮਹੀਨੇ ਵਿੱਚ ਹੋਈ ਸੀ ਅਤੇ ਦਸੰਬਰ ਦੇ ਦੂਜੇ ਮਹੀਨੇ ਉਹ ਵਿਦੇਸ਼ ਪੜ੍ਹਾਈ ਕਰਨ ਲਈ ਬੜੇ ਚਾਵਾਂ ਨਾਲ ਗਈ ਸੀ ਅਤੇ ਪਰਿਵਾਰ ਨੂੰ ਵੀ ਬੜਾ ਚਾਅ ਸੀ ਉਹਨਾਂ ਦੀ ਧੀ ਕੈਨੇਡਾ ਪੜ੍ਹਾਈ ਲਈ ਗਈ ਹੋਈ ਹੈ। ਪਰ ਕੈਨੇਡਾ ਦੇ ਵਿੱਚ ਰਹਿ ਰਹੀ ਉਹਨਾਂ ਦੀ ਧੀ ਦੀ ਮੌਤ ਦੀ ਸਮਾਚਾਰ ਮਿਲਣ ਤੋਂ ਬਾਅਦ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਅਤੇ ਉਹਨਾਂ ਦਾ ਰੋ ਰੋ ਬੁਰਾ ਹਾਲ ਹੈ। ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਬੜੇ ਚਾਵਾਂ ਨਾਲ ਬੇਟੀ ਦਾ ਵਿਆਹ ਕੀਤਾ ਗਿਆ ਸੀ ਅਤੇ ਉਸ ਨੂੰ ਇੱਕ ਚੰਗੇ ਭਵਿੱਖ ਲਈ ਕੈਨੇਡਾ ਭੇਜਿਆ ਸੀ ਤਾਂ ਜੋ ਆਪਣਾ ਵਧੀਆ ਗੁਜ਼ਾਰਾ ਕਰ ਸਕੇ, ਪਰ ਉਸ ਦੀ ਮੌਤ ਦੀ ਖਬਰ ਆਉਣ ਨਾਲ ਉਹ ਟੁੱਟ ਕੇ ਰਹਿ ਗਏ ਨੇ। ਉਹਨਾਂ ਤੇ ਜਿਵੇਂ ਦੁੱਖਾਂ ਦਾ ਪਹਾੜ। ਇੱਥੇ ਦੱਸ ਦਈਏ ਕਿ ਨਵਨੀਤ ਕੌਰ ਦੇ ਪਿਤਾ ਗੁਰਪ੍ਰਤਾਪ ਸਿੰਘ ਫਰੀਦਕੋਟ ਦੇ ਵਿੱਚ ਆਟੋ ਚਲਾਉਂਦੇ ਹਨ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਹਨ। ਧੀ ਦੀ ਹੋਈ ਇਸ ਮੌਤ ਦੇ ਨਾਲ ਪਰਿਵਾਰ ਦੇ ਵਿੱਚ ਅਤੇ ਰਿਸ਼ਤੇਦਾਰਾਂ ਸਕੀਆਂ ਸੰਬੰਧੀਆਂ ਵਿੱਚ ਦੁੱਖ ਦੀ ਲਹਿਰ ਹੈ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਨਵਨੀਤ ਦੇ ਪਰਿਵਾਰ ਨੇ।
ਨਵਨੀਤ ਕੌਰ ਨਾਮ ਸੀਗਾ ਜੀ। 12 ਦਸੰਬਰ ਨੂੰ ਚੜ੍ਹਾਈ ਹੈ, ਚਾਵਾਂ ਨਾਲ ਚੜ੍ਹਾਈ ਕੈਨੇਡਾ। ਕੱਲ੍ਹ ਸਾਨੂੰ ਫੋਨ ਆਇਆ 10:30 ਵਜੇ, ਤੁਹਾਡੀ ਕੁੜੀ ਖਤਮ ਹੋ ਗਈ ਹੈ। ਹਾਏ।
ਹਾਦਸਾ ਕਿ ਲੇਕਿਨ
ਪਤਾ ਹੀ ਨਹੀਂ ਸਾਨੂੰ ਜੀ, ਕੁਝ ਨਹੀਂ ਪਤਾ।
ਕਿਸੇ ਨੇ ਕੁਝ ਨਹੀਂ ਦੱਸਿਆ ਕਿ
ਕੁਝ ਨਹੀਂ ਜੀ ਕਹਿੰਦਾ, ਸਾਨੂੰ ਫੋਨ ਨਹੀਂ ਆਇਆ। ਲਾਸਟ ਫੋਨ ਇਹਨੇ ਆਪਣੀ ਮੰਮਾ ਨਾਲ ਕੀਤੀ 2 ਵਜੇ ਤੱਕ ਕੱਲ੍ਹ ਤੋਂ, ਜਿਹੜੀ ਪਹਿਲੀ ਰਾਤ ਸੀਗੀ ਜੀ। ਅਗਲੇ ਦਿਨ ਫੋਨ ਨਹੀਂ ਆਇਆ। ਮੈਂ ਬਠਿੰਡੇ ਆਟੋ ਚਲਾਨਾ ਜੀ। ਮੇਰੇ ਘਰ ਦੇ ਕਹਿੰਦੇ, "ਆ ਜਾਓ, ਕੁੜੀ ਦਾ ਫੋਨ ਨਹੀਂ ਆਇਆ, ਘਬਰਾ ਪਈ ਜਾਂਦਾ।" ਮੈਂ ਘਰੇ ਆ ਗਿਆ, ਮੈਂ ਵੀ ਲਾਇਆ, ਨਹੀਂ ਚੱਕਿਆ। ਫਿਰ ਰਾਤੀ ਲਾਇਆ, ਨਹੀਂ ਚੱਕਿਆ ਸਾਰੀ ਰਾਤ। ਸਵੇਰੇ 3 ਵਜੇ ਮੈਨੂੰ ਘਰਦਿਆਂ ਉਠਾਇਆ। ਉੱਥੇ ਕੁੜੀ ਨੂੰ ਅਸੀਂ ਫੋਨ ਕੀਤਾ, ਕਹਿੰਦੀ, "ਅੰਕਲ, ਮੈਂ ਜਾਨੀ ਆ।" ਉਹ ਗਈ ਹੈ, ਉਹਨੇ ਜਾ ਕੇ ਘਰ ਲੱਭ ਕੇ ਦਰਵਾਜ਼ਾ ਖੜਕਾਇਆ, ਨਹੀਂ। ਜਿਹੜੇ ਉਹਦੇ ਨਾਲ ਰਹਿੰਦੇ ਸੀਗਾ ਮੁੰਡਾ, ਉਹ ਅਲੱਗ ਰਹਿੰਦਾ ਸੀਗਾ, ਇਹ ਦੋ ਹੀ ਕਮਰੇ ਸੀਗੇ। ਉਹਨੂੰ ਵਿਚਾਰੇ ਨੂੰ ਫੋਨ ਕੀਤਾ, ਉਹ ਕਹਿੰਦਾ ਕਿ ਕੋਈ ਨਹੀਂ, ਦੇਖਦੇ ਆ। ਉਹਨੇ ਖੜਕਾਇਆ, ਨਹੀਂ। ਫਿਰ ਉਹਨਾਂ ਪੁਲਿਸ ਬੁਲਾਈ ਹੈ, ਕਹਿੰਦੇ ਜਿਵੇਂ ਸਾਨੂੰ ਦੱਸਿਆ ਜੀ, ਪੁਲਿਸ ਨੇ ਖੋਲ੍ਹਿਆ ਤੇ ਅੰਦਰ ਮਰੀ ਪਈ ਹੈ ਜੀ। ਉਹ ਰੋਲ ਗਈ ਸਾਨੂੰ। ਮੇਰੀ ਧੀ ਮੈਨੂੰ ਕਹਿੰਦੀ, "ਪਾਪਾ, ਕੁਝ ਨਾ ਘਬਰਾਓ, ਤੁਸੀਂ ਐਡੇ ਵੱਡੇ ਜਰਨਲਿਸਟ ਸੀਗੇ, ਤੁਸੀਂ ਆਟੋ 'ਚ ਆ ਗਏ, ਮੈਂ ਤੁਹਾਨੂੰ ਬੜਾ ਵੱਡਾ ਅਮੀਰ ਕਰ ਦਾਂਗੀ, ਤੁਹਾਨੂੰ ਵੱਡਾ ਬਿਜ਼ਨਸ ਖੁਲਾ ਕੇ ਦਾਂਗੀ।" ਕਰ ਗਈ ਸਾਨੂੰ ਕੱਕੋਲ ਆ ਜੀ।
ਕਿੰਨਾ ਚਿਰ ਹੋ ਗਿਆ ਸੀ ਗਈ ਨੂੰ?
12 ਦਸੰਬਰ ਨੂੰ ਗਈ ਜੀ।
ਪਹਿਲੀ ਵਾਰੀ 12 ਸਤੰਬਰ ਨੂੰ?
9 ਤਰੀਕ ਨੂੰ ਕਾਲਜ ਲੱਗਾ।
ਨਹੀਂ, ਹੁਣੇ ਗਈ 12 ਦਸੰਬਰ ਨੂੰ।
12 ਦਸੰਬਰ ਨੂੰ ਗਈ ਜੀ, ਪਹਿਲੀ ਵਾਰੀ ਗਈ ਹੈ ਜੀ।
ਤੇ ਸਟੱਡੀ ਵੀਜ਼ੇ ਤੇ ਜਾਂ?
ਸਟੱਡੀ ਵੀਜ਼ੇ ਤੇ ਗਈ ਜੀ। ਅਸੀਂ ਤਾਂ ਆਪਣੇ ਪ੍ਰਾਹੁਣੇ ਦੇ ਜਾਣ ਦੀਆਂ ਤਿਆਰੀਆਂ ਕਰਦੇ ਪਏ ਹਾਂ।
ਹੁਣ ਮੈਰਿਜ ਕੀਤੀ ਸੀ।
1 ਅਕਤੂਬਰ ਨੂੰ ਅਸੀਂ ਉਹਦਾ ਵਿਆਹ ਕੀਤਾ ਪਹਿਲਾਂ। ਇੰਨਾ ਸੋਹਣਾ ਸਾਨੂੰ ਪ੍ਰਾਹੁਣਾ ਮਿਲਿਆ, ਰੱਬ ਮੈਂ ਕਹਿੰਦਾ ਸਭ ਨੂੰ ਦਵੇ ਉਦਾਂ ਦਾ। ਇੰਨਾ ਸੋਹਣਾ, ਇੰਨਾ ਚੰਗਾ ਪੁੱਤ ਮਿਲਿਆ ਮੈਨੂੰ। ਉਹ ਮੇਰੇ ਕੋਲ ਮੈਂ ਗੁਰ ਨਹੀਂ, ਮੇਰੇ ਭੈਣ ਭਰਾ ਵਾਂਗੂ ਨੇ। ਇੰਨਾ ਇੰਨਾ ਪਰਿਵਾਰ ਚੰਗਾ, ਢੁੱਡੀ ਰਹਿੰਦੇ ਨੇ। ਉਹ ਵੀ ਵਿਚਾਰੇ ਰੁੱਲ ਗਏ, ਅਸੀਂ ਵੀ ਰੁੱਲ ਗਏ ਜੀ, ਦੋ ਟੱਬਰ ਰੁੱਲ ਗਏ ਸਾਡੇ।
ਕੀ ਮੰਗ ਕਰਦੇ ਹੋ? ਕੀ ਲੱਗਦਾ ਸਰਕਾਰ ਕੀ ਮਦਦ ਕਰੇ ਤੁਹਾਡੀ?
ਓਏ ਸਾਨੂੰ ਭਾਜੀ ਕੀ ਚਾਹੀਦਾ, ਸਾਡੀ ਧੀ ਦੀ ਮਿੱਟੀ ਆ ਜੇ ਤੇ ਅਸੀਂ ਇੰਨੇ ਜੋਗੇ ਹੈ ਨਹੀਂ ਮੈਂ ਉਹਨੂੰ ਲਿਆ ਸਕਾਂ ਜੀ। ਮੈਂ ਤਾਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਧੀ ਮੈਨੂੰ ਮਰੀ ਆ ਜੇ ਕਿਤੇ ਦੇਖ ਲਈਏ ਜਾ। ਮੇਰੀ ਧੀ ਦਾ ਮੂੰਹ ਮੈਨੂੰ ਦੇਖ। ਹਾਏ ਮੇਰੀ ਧੀ। ਮੇਰਾ ਪੁੱਤ ਚਲਾ ਗਿਆ, ਮੇਰੀ ਧੀ ਨਹੀਂ, ਮੇਰਾ ਪੁੱਤ। ਰੱਬ ਨੇ ਵੀ ਬੇਟੀਆਂ ਦਿੱਤੀਆਂ, ਮੈਂ ਪੁੱਤਾਂ ਵਾਂਗੂ ਪਾਲਿਆ, ਅੱਜ ਮੇਰਾ ਲੱਕ ਤੋੜ ਗਈ।